ਜੀ, ਕੀ ਨਾਮ?
ਜੈ ਵਾਲਮੀਕੀ ਜੀ ਸਾਰਿਆਂ ਨੂੰ। ਮੇਰਾ ਨਾਮ ਜੀ Lavish Talwar ਆ ਜੀ, ਤੇ ਮੈਂ ਜੀ ਹੁਣੇ ਪਿਛਲੇ ਸਾਲ ਰੈਪ ਕੱਢਿਆ ਸੀ ਮੈਂ ਬੋਲਦਾ ਪੰਜਾਬ, ਤੇ ਇਸ ਸਾਲ ਮੈਂ ਤੁਹਾਡੇ ਸਭ ਦੇ ਲਈ, ਕਿਸਾਨਾਂ ਦੇ ਲਈ, ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ ਰੈਪ ਲੈ ਕੇ ਆਇਆ ਵਾਂ ਜੀ, ਕਿਸਾਨ ਜਿੰਦਾਬਾਦ, ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ, ਉਹ ਆਪਣੇ ਹੱਕ ਲੈਣ।
ਜੀ। ਜੀ।
ਹਾਂਜੀ।
ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਕਿਸਾਨਾਂ ਪ੍ਰਤੀ ਜਿਹੜਾ ਗਾਣਾ ਕੱਢਣਾ ਚਾਹੀਦਾ ਵਾ, ਕਿੱਥੋਂ ਸੇਧ ਮਿਲੀ?
ਮੈਨੂੰ ਤਾਂ ਜੀ ਪਾਪਾ ਨੇ ਵੀ ਕਿਹਾ ਸੀਗਾ ਜੀ ਮੇਰੇ, ਤੇ ਮੈਂ ਆਪ ਵੀ ਸੋਸ਼ਲ ਮੀਡੀਆ ਤੇ ਦੇਖਦਾ ਆਇਆ ਵਾਂ ਜੀ, ਕਿਸਾਨਾਂ ਨੂੰ ਉਹ ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ, ਇਸ ਕਰਕੇ ਜੀ ਮੈਂ ਗਾਣਾ ਬਣਾਇਆ ਜੀ।
ਤੁਹਾਡੀ ਏਜ?
ਬੋਲ ਕੁਝ ਸੁਣਾਓਗੇ?
ਹਾਂਜੀ, ਮੇਰੀ ਏਜ ਜੀ ਸਤਾਰਾਂ ਆ ਜੀ, ਤੇ ਮੈਂ ਰੈਪ ਸੁਣਾਉਣ ਲੱਗਾ ਜੀ ਆਪਣਾ। ਹੱਲੇ ਬੰਨੇ ਆਇਆ ਸ਼ੰਭੂ, ਬੰਨ ਲੈਣੀ ਦਿੱਲੀ ਵੀ, ਇਹ ਜਾਲੀ ਸਰਕਾਰਾਂ ਦੇ ਤਾਂ ਦੇਣੀ ਕਿੱਲੀ ਜੀ। ਕਿੰਨੇ ਛੱਡ ਲੋ ਡਰੋਨ, ਪਾ ਦੋ ਸੜਕਾਂ ਤੇ ਕਿੱਲਾ, ਇਹ ਪੰਜਾਬ ਦਾ ਆ ਖੂਨ, ਏਦਾਂ ਹੋਣਾ ਨਹੀਂ ਢਿੱਲਾ। ਧੱਕਾ ਸਾਡੇ ਨਾਲ ਨਾ ਕਰੋ, ਨਹੀਂ ਤਾਂ ਪੈ ਜਾਣਾ ਭਾਰੀ, ਸਾਡੇ ਮੋੜ ਦਿਓ ਹੱਕ, ਤੁਹਾਡੀ ਵੀ ਤਾਂ ਆਉਣੀ ਵਾਰੀ। ਚੱਕ ਮਾਰਨੀਆਂ ਇੱਟਾਂ, ਰੋਡ ਕਰ ਦੇਣੇ ਜਾਮ, ਇਹ ਕਿਸਾਨ ਦੀ ਆਵਾਜ਼, ਮਾੜਾ ਹੋਣਾ ਅੰਜਾਮ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ।
ਲੋਕਾਂ ਨੂੰ ਕੀ ਸੀਖ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਜੀ ਕਹਿਣਾ ਚਾਹੁੰਦੇ ਆ ਜੀ, ਤੁਸੀਂ ਵੀ ਧਰਨੇ ਤੇ ਜਾਓ, ਉਹਨਾਂ ਦੀ ਸਪੋਰਟ ਕਰੋ, ਕਿਸਾਨਾਂ ਨੂੰ ਸਪੋਰਟ ਕਰੋ। ਹਾਂਜੀ।
ਇਹ ਲਿਖਿਆ ਕਿਨੇ ਗਈ ਤੇ ਇਹ ਗੀਤ?
ਲਿਖਿਆ ਜੀ ਮੈਂ ਆਪ ਹੀ ਆ ਜੀ।
ਸਾਰੇ ਬੋਲ ਸਾਰੇ ਆਪ ਲਿਖੇ ਨੇ?
ਹਾਂਜੀ। ਹਾਂਜੀ, ਤੇ ਹੈਲਪ ਵੀ ਕੀਤੀ ਸੀ ਮੇਰੇ ਚਾਚੂ ਜੀ ਨੇ, ਡੈਨੀ ਭਾਰੂ ਜੀ ਨੇ ਥੋੜੀ।
ਸਰਕਾਰ ਵੀ ਕਾਫੀ ਸਹਿਯੋਗ ਕਰ ਰਹੀ ਹੈ।
ਹਾਂਜੀ ਹਾਂਜੀ।
ਅੱਗੇ ਕੀ ਹੁਣ ਅੱਗੇ ਤੁਹਾਡਾ ਮੋਟਿਵ?
ਅੱਗੇ ਜੀ ਆਈ ਆ ਹੁਣ ਲੋਕਾਂ ਨੂੰ ਸਪੋਰਟ ਕਰਨਾ ਵਾ, ਕਿਸਾਨਾਂ ਨੂੰ ਸਪੋਰਟ ਕਰਨਾ ਜੀ।
ਅੱਛਾ, ਕਿਸਾਨੀ ਧਰਨੇ ਤੇ ਪਹਿਲਾਂ ਗਏ ਸੀ ਤੁਸੀਂ?
ਪਹਿਲਾਂ ਤਾਂ ਨਹੀਂ ਗਏ ਜੀ, ਪਰ ਅਸੀਂ ਕੱਲ੍ਹ ਜਾਂਦੇ ਪਏ ਆ ਧਰਨੇ ਤੇ। ਹਾਂਜੀ।
ਅੱਛਾ, ਜਿਸ ਤਰ੍ਹਾਂ ਪਹਿਲਾਂ ਇੱਕ ਗੀਤ ਜਿਹੜਾ ਸੀਗਾ ਸ੍ਰੀ ਬਰਾੜ ਨੇ ਲਿਖਿਆ ਸੀਗਾ, ਗਾਇਆ ਸੀਗਾ ਜਾਗੋ ਨੂੰ ਲੈ ਕੇ, ਉਹਦੇ ਦੇ ਉੱਤੇ ਪਰਚਾ ਵੀ ਦਰਜ ਹੋ ਗਿਆ ਸੀ।
ਹਾਂਜੀ ਹਾਂਜੀ।
ਕੋਈ ਮਨ ਦੇ ਵਿੱਚ ਡਰ ਭੌ ਨਹੀਂ?
ਨਹੀਂ ਨਹੀਂ ਜੀ, ਇੱਦਾਂ ਦੀ ਗੱਲ ਨਹੀਂ, ਡਰ ਡਰ ਨਹੀਂ ਹੈਗਾ।
ਪਹਿਲਾਂ ਅੱਗੇ ਵੀ ਸਪੋਰਟ ਜਿਹੜੀ ਹੈ ਕਿਸਾਨਾਂ ਨੂੰ?
ਹਾਂਜੀ ਹਾਂਜੀ, ਹਮੇਸ਼ਾ ਜੀ।
ਉਹਦਾ ਨਾਮ ਬੋਲ ਜੀ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਅਮਰਿੰਦਰ ਕਾਲੋਂ ਜੀ।
ਜੀ।
ਹਾਂਜੀ।
ਸਰ, ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਦੇ ਸੰਗੀਤ ਨੂੰ ਸਾਰੇ ਫੇਮਸ ਨੂੰ, ਮਾਨਕ ਸਾਹਿਬ, ਲਹਿੰਬਰ ਸਾਹਿਬ, ਨਿੱਕੂ ਜੀ ਨੂੰ, ਪੰਜਾਬ ਦੀ ਸਾਰੀਆਂ ਹਸਤੀਆਂ ਨੂੰ ਰਿਕਾਰਡ ਕਰਦਾ ਜੀ। ਤੇ ਜੀ ਆਇਆਂ ਨੂੰ ਪਹਿਲਾਂ ਤਾਂ ਐਮਐਲਏ ਸਾਹਿਬ ਨੂੰ ਇੱਥੇ ਆਏ ਨੇ, ਸਾਡੇ ਹਲਕਾ ਦੇ ਬਹੁਤ ਅੱਛੇ ਵਿਧਾਇਕ ਨੇ, ਤੇ ਆਪਣੇ Talwar ਸਾਹਿਬ, ਵਿਕਾਸ Talwar ਜੀ ਤੇ Lavish, ਇਹਨਾਂ ਦਾ ਬਹੁਤ ਵਧੀਆ ਹੋਣਹਾਰ ਇੰਟੈਲੀਜੈਂਟ ਮੁੰਡਾ ਆ ਜਿਹੜਾ ਕਿ ਆਪਣਾ ਸੰਗੀਤ ਨੂੰ ਪਿਆਰ ਕਰਦਾ। ਤੇ ਇਹ ਇੱਕ ਇਹਨਾਂ ਦਾ ਮੈਂ ਪਹਿਲਾਂ ਟਰੈਕ ਕੀਤਾ ਸੀਗਾ, ਇਹ ਆਪਣਾ ਐਮਐਲਏ ਸਾਹਿਬ ਮੇਰੇ ਕੋਲ ਆਏ ਇੱਕਦਮ, ਇਹ ਮੁੰਡਾ ਇੰਨਾ ਇੰਟੈਲੀਜੈਂਟ ਆ, ਕਹਿੰਦਾ ਆਪਾਂ ਵੀ ਕਿਸਾਨਾਂ ਤੇ ਵੀ ਕੋਈ ਚੀਜ਼ ਨਵੀਂ ਬਣਾਉਣੀ ਆ, ਤੇ ਮੈਂ ਕਹਿਣਾ ਕੋਈ ਨਾ ਪੁੱਤਰ ਤੂੰ ਆ ਜਾ। ਤੇ ਇਹਨੇ ਮਤਲਬ ਕਿ ਇੱਕ ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ ਦੋ ਦਿਨ 'ਚ ਹੀ ਰਿਕਾਰਡ ਕੀਤਾ ਜੀ। ਤੇ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ ਇਹਨਾਂ ਨੂੰ, ਸਾਰੀ ਟੀਮ ਨੂੰ।
ਮਿਊਜ਼ਿਕ ਤੁਸੀਂ ਦਿੱਤਾ ਇਸ?
ਹਾਂਜੀ ਹਾਂਜੀ।
ਪਹਿਲਾਂ ਵੀ ਤੁਸੀਂ ਇਹਨਾਂ ਦੇ ਜਿਹੜੇ ਗਾਣੇ ਇਹਨਾਂ ਨੇ ਗਾਏ, ਉਹਨਾਂ 'ਚ ਵੀ ਤੁਸੀਂ ਮਿਊਜ਼ਿਕ ਦਿੰਦੇ ਰਹੇ ਪਹਿਲਾਂ?
ਨਹੀਂ, ਮੈਂ ਪਹਿਲਾ ਗਾਣਾ ਇਹਨਾਂ ਦਾ ਕੁਛ ਹਟ ਕੇ ਕਰ ਰਿਹਾ ਸੀਗਾ, ਪਰ ਇਹਦਾ ਮੈਨੂੰ ਫੋਨ ਆਇਆ ਰਾਤੀ ਵੀ ਚਾਚਾ ਆਪਾਂ ਨਵਾਂ ਗੀਤ ਕਰਨਾ ਆ ਤੇ ਕਿਸਾਨਾਂ ਤੇ। ਮੈਂ ਕਹਿਣਾ ਕੋਈ ਨਾ ਪੁੱਤਰ, ਤੂੰ ਸਵੇਰੇ ਆ ਜਾ ਵੀ ਆਪਾਂ ਬਹਿ ਕੇ ਸ਼ੁਰੂ ਕਰ ਲੈਂਦੇ ਕੰਮ। ਤੇ ਇੱਕ ਮੈਂ ਪੈਰਾ ਇਹਨਾਂ ਦੇ ਵਿੱਚ ਜੋ ਆਪਣਾ ਉੱਥੇ ਮੁੰਡਾ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ, ਤੇ ਮੈਂ ਕਿਹਾ ਤੂੰ ਇਹਦੇ ਬਾਰੇ ਵੀ ਯਾਰ ਕੁਛ ਲਿਖ। ਇਸ ਮੁੰਡੇ ਨੇ ਦੋ ਮਿੰਟ ਲਾ ਕੇ ਉਹਨੂੰ ਆਪਣੇ ਲਫ਼ਜ਼ਾਂ 'ਚ ਪਰਾ ਕੇ ਤੇ ਬਹੁਤ ਅੱਛਾ ਗਾਇਆ। ਤੁਸੀਂ ਸਾਰਾ ਟਰੈਕ ਸੁਣੋਗੇ, ਤੁਹਾਨੂੰ ਪਤਾ ਲੱਗੇਗਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਇਸ ਲਾਈਨ 'ਚ ਆ ਰਹੇ ਆ, ਜੇ ਆਪਾਂ ਗੱਲ ਕਰੀਏ ਜੇ ਕਿਸਾਨੀ ਅੰਦੋਲਨ ਦੇਖ ਕੇ ਜਾਂ ਕੋਈ ਹੋਰ? ਅ,
ਦੇਖੋ ਜੀ, ਬਹੁਤ ਆ ਰਹੇ ਐਤਕੀ, ਜੋ ਆਪਣੇ ਸਿੰਗਰ ਜਿਹਨੇ ਭਾਈਚਾਰੇ ਨੇ ਉਹ ਐਤਕੀ ਬਹੁਤ ਘੱਟ ਗਏ ਆ।
ਇਸ ਇੰਡਸਟਰੀ 'ਚ ਕਿੰਨੇ?
ਤੇ ਮੈਨੂੰ ਇਹੀ ਆ ਵੀ ਚਲੋ ਉਹਨਾਂ ਨੂੰ ਜਾਣਾ ਚਾਹੀਦਾ, ਸ਼ਾਇਦ ਪਤਾ ਨਹੀਂ ਕੀ ਕੋਈ ਡਰ ਆ ਮਨ 'ਚ ਵੀ ਜਾਂ ਨਹੀਂ ਗਏ। ਤਾਂ ਬੇਨਤੀ ਇਹੀ ਹੈ ਜੀ, ਉੱਥੇ ਜਾਓ ਤੇ ਆਪਾਂ ਵੀ ਹਿੱਸਾ ਬਣੀਏ ਉਹਨਾਂ ਦੇ ਦੁੱਖ ਦਾ।
ਐਮਐਲਏ ਸਾਹਿਬ, ਇੱਕ ਹੋਰ Song ਜਿਹੜਾ ਰਿਲੀਜ਼ ਕੀਤਾ ਗਿਆ, ਖਾਸ ਕਰ ਕਿਸਾਨਾਂ ਨੂੰ ਸਮਰਪਿਤ Song ਹੈ ਔਰ ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ।
ਮੇਰੇ ਹਲਕੇ ਦਾ ਬਹੁਤ ਹੀ ਜੁਝਾਰੂ ਲੜਕਾ, ਜਿਹੜਾ ਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਪਹਿਲਾ ਗਾਣਾ ਕੱਢ ਕੇ ਤਹਿਲਕਾ ਮਚਾ ਚੁੱਕਿਆ, ਅੱਜ Lavish Talwar Talwar, ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਵਿਕਾਸ Talwar ਜੀ ਦਾ ਬੇਟਾ, ਉਹਨੇ ਅੱਜ ਕਿਸਾਨੀ ਦਾ ਦਰਦ ਸਮਝਦੇ ਹੋਏ ਜੋ ਸਾਡੇ ਕਿਸਾਨਾਂ ਨਾਲ ਬਾਰਡਰਾਂ 'ਤੇ ਸੂਬੇ ਦੀਆਂ ਸਰਕਾਰਾਂ, ਕੇਂਦਰ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਨੇ, ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾ ਕੇ ਮੈਂ ਸਮਝਦਾ ਵੀ ਸਾਡਾ ਸਿਰ ਉੱਚਾ ਕਰਿਆ ਅਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਗਾਣਾ ਇਹਨੂੰ ਇੰਨੀਆਂ ਉਚਾਈਆਂ 'ਤੇ ਲੈ ਕੇ ਜਾਵੇ ਕਿ ਲੋਕ ਦੇਖਣ ਯਾਰ ਵੀ ਇਹਨੇ ਲੋਕ ਕਿਸਾਨਾਂ ਦੇ ਹੱਕ 'ਚ, ਧਰਤੀ ਮਾਂ ਦੇ ਪੁੱਤ ਦੇ ਹੱਕ ਵਿੱਚ ਨਾਅਰਾ ਮਾਰਿਆ ਸੀ, ਤਾਂ ਇਹਦਾ ਇਹਨੂੰ ਇਹ ਜਿਹੜਾ ਐਡਾ ਵੱਡਾ ਕੁਦਰਤ ਨੇ, ਮਾਂ ਸਰਸਵਤੀ ਨੇ ਐਡਾ ਵੱਡਾ ਇਨਾਮ ਦਿੱਤਾ।
ਐਮਐਲਏ ਸਾਹਿਬ, ਇੱਕ ਵੀ ਸਵਾਲ ਆਉਂਦਾ ਹੈ ਕਿ ਕਿਸਾਨਾਂ ਦੇ ਨਾਲ ਜਾਂ ਕਿਸਾਨੀ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ, ਫਿਰ ਵੀ ਇੱਕ ਦਰਦ ਨੌਜਵਾਨ।
ਦੇਖੋ, ਗੱਲ ਤਾਂ ਉਹੀ ਹੈ ਨਾ ਜੀ, ਇਹ ਇੱਕ ਬਾਲਮੀਕ ਚਾ- ਭਾਈਚਾਰੇ ਨਾਲ ਸੰਬੰਧਿਤ ਹੈ। ਚਾਹੇ ਸਾਡੇ ਸਮਾਜ ਦੇ ਵਿੱਚ ਊਚ ਨੀਚ ਜਾਤ ਦਾ ਕੋਈ ਸਵਾਲ ਨਹੀਂ, ਇਹ ਇੱਕ ਬਾਲਮੀਕ ਭਾਈਚਾਰੇ ਦਾ ਬੱਚਾ ਹੋਣ ਦੇ ਨਾਤੇ ਕਿਸਾਨੀ ਦੇ ਦਰਦ ਨੂੰ ਸਮਝਦੇ ਹੋਏ, ਕਿਉਂਕਿ ਅਨਾਜ ਤਾਂ ਹਰੇਕ ਬੰਦੇ ਨੇ ਖਾਣਾ ਨਾ, ਚਾਹੇ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਹਰੇਕ ਨੇ ਅਨਾਜ ਖਾਣਾ। ਮੈਂ ਸਮਝਦਾ ਵੀ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਅਨਾਜ ਖਾ ਕੇ ਅਸੀਂ ਐਨਰਜੀ ਲੈਂਦੇ ਹਾਂ, ਜਾਂ ਇਸ ਜਿਹੜੀ ਦੁਕਾਨ ਸਾਡੀ, ਜਿਹੜਾ ਇਹ ਸਾਡੀ ਮਸ਼ੀਨਰੀ ਜਿਸ ਚੀਜ਼ 'ਤੇ ਚੱਲਦੀ ਹੈ, ਅਗਰ ਅਸੀਂ ਉਹਨੂੰ ਪੈਦਾ ਕਰਨ ਵਾਲੇ ਨਾਲ ਉਹਦੇ ਨਾਲ ਧੱਕਾ ਕਰਦੇ ਹਾਂ, ਮੈਂ ਸਮਝਦਾ ਵੀ ਕੁਦਰਤ ਕਿਤੇ ਵੀ ਇਹਨਾਂ ਦੇ ਇਸ ਗੁਨਾਹ ਨੂੰ ਮਾਫ ਨਹੀਂ ਕਰੂਗੀ। ਅਤੇ ਮੈਂ Lavish ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ। ਮੈਂ ਸਮਝਦਾ ਵੀ ਇਹਨੇ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ। ਜਦੋਂ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਇਸ ਬੱਚੇ ਦੇ ਹਰੇਕ ਦੁੱਖ ਸੁੱਖ ਦੇ ਵਿੱਚ, ਹਰੇਕ ਇਹਦੀ ਖੁਸ਼ੀ ਦੇ ਵਿੱਚ ਆ ਕੇ ਖੜ੍ਹਾ ਹੋਵਾਂ।
ਲੱਗਦਾ ਕਿ ਹੋਰਾਂ ਜਿਹੜੇ ਸਿੰਗਰ ਨੇ ਜਾਂ ਕੋਈ ਜਿਹੜੇ ਰਾਈਟਰ ਨੇ, ਉਹਨਾਂ ਨੂੰ ਜਿਹੜੀ ਸੇਧ ਲੈਣੀ ਚਾਹੀਦੀ ਹੈ ਵੀ?
ਮੈਂ ਕਹਿੰਦਾ ਸਿੰਗਰ ਛੱਡ ਕੇ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਕਿਸਾਨਾਂ ਦੇ ਹੱਕ ਵਿੱਚ ਉੱਠ ਕੇ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਆਪਦੇ ਲਈ ਤਾਂ ਯਾਰ ਉਹ ਮੰਗਦੇ ਕੁਛ ਨਹੀਂ, ਉਹ ਤਾਂ ਮੰਗਦੇ ਨੇ ਤੁਹਾਡੇ ਸਾਡੇ ਲੋਕਾਂ ਲਈ। ਜੇ ਆਪਾਂ ਜਦੋਂ ਜਿਹੜੀ ਲੋਕਾਂ ਦੀ ਆਵਾਜ਼ ਬਣ ਕੇ ਉਹ ਦਿੱਲੀ ਦੇ ਬਾਰਡਰਾਂ ਤੇ ਕੁੱਟ ਖਾ ਰਹੇ ਨੇ। ਅੱਜ ਅੱਠਵੇਂ ਕਿਸਾਨ ਦੀ ਜਿਹੜੀ ਹੈ ਸ਼ਹਾਦਤ ਹੋਈ ਹੈ। ਮੈਂ ਸਮਝਦਾ ਵੀ ਹਰੇਕ ਬੰਦੇ ਨੂੰ ਉੱਠ ਕੇ, ਜਿਵੇਂ Lavish ਨੇ ਸਾਥ ਦਿੱਤਾ, ਹਰੇਕ ਬੰਦੇ ਨੂੰ ਉੱਠ ਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ।
ਠੀਕ। ਅੱਛਾ ਸਰ, ਇੱਕ ਇਹਦੇ ਤੋਂ ਹਟ ਕੇ ਸਵਾਲ ਆ, ਅੱਜ ਰਵਨੀਤ ਸਿੰਘ ਬਿੱਟੂ ਨੇ ਜਿੰਦਰੇ ਲਗਾਏ ਨੇ ਕਰ
ਬਿਠਿਆ ਲੁਧਿਆਣੇ ਦੀ ਕਿਸਮਤ ਨੂੰ ਦਸ ਸਾਲ ਦਾ ਜਿੰਦਾ ਲਾਇਆ ਉਹਨਾਂ ਨੇ। ਚਲੋ ਮੈਂ ਸਮਝਦਾ ਵੀ ਅੱਜ ਸ਼ਾਇਦ ਉਹ ਯਾਦ ਕਰਨ ਆ ਗਏ ਵੀ ਮੈਂ ਇਹ ਜਿੰਦਾ ਲਾਇਆ ਹੋਇਆ, ਤਾਂ ਪਰਮਾਤਮਾ ਦੇ ਚਰਨਾਂ ਅਰਦਾਸ ਕਰਦੇ ਹਾਂ ਕਿ ਇਹ ਜਿੰਦਾ ਖੁੱਲ੍ਹ ਜੇ ਤੇ ਲੁਧਿਆਣੇ ਸ਼ਹਿਰ ਨੂੰ ਜਿਹੜਾ ਕੋਈ ਚੰਗਾ ਐਮਪੀ ਮਿਲ ਜੇ।
ਐਮਐਲਏ ਸਾਹਿਬ, ਉਹਨਾਂ ਨੇ ਛੇ ਵਿਧਾਇਕਾਂ ਤੇ ਕਰਪਸ਼ਨ ਦੇ ਇਲਜ਼ਾਮ ਲਗਾਏ।
ਅਗਰ ਕੁਲਵੰਤ ਸਿੰਘ ਸਿੱਧੂ ਤੇ ਇੱਕ ਪੈਸੇ ਦਾ ਇਲਜ਼ਾਮ ਲਾ ਦੇ, ਮੇਰੇ ਪੰਜ ਭਰਾ ਵੀ, ਸਾਡੇ ਪੰਜ ਸਾਥੀ ਵੀ, ਮੈਂ ਉਹ ਇਹ ਨਹੀਂ ਕਹੂੰਗਾ ਵੀ ਉਹ ਉਹ ਕੋਈ ਧੋਖੇਬਾਜ਼ ਨੇ। ਅਗਰ ਕੁਲਵੰਤ ਸਿੱਧੂ ਦਾ ਬਿੱਟੂ ਜੀ ਇੱਕ ਪੈਸਾ ਖਾਧਾ ਸਾਬਤ ਕਰ ਦਿਓ। ਮੈਂ ਤੁਹਾਨੂੰ ਅੱਗੇ ਵੀ ਬਾਬਾ ਦੀਪ ਸਿੰਘ ਦੇ ਖੜ੍ਹ ਕੇ ਮੂਹਰੇ ਚੈਲੰਜ ਕਰਿਆ ਸੀ ਵੀ ਆਓ ਸਿਆਸਤ ਛੱਡਣ ਦਾ ਚੈਲੰਜ ਕਰੋ, ਮੈਂ ਛੱਡੂੰਗਾ।